ਦੇ ਆਧਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ। ਵਿਸ਼ਨੂੰ ਰੂਪ ਨਾਨਕ ਗੁਰੂ, ਸ਼ਿਵ ਸਰੂਪ ਸ੍ਰੀ ਚੰਦ, ਏਕ ਰੂਪ ਕਰ ਜੋ ਭਜੇ ਲਹੇ ਸੁ ਪਰਮਾਨੰਦ। ਜਗ ਬੰਧੂ ਜੋਤੀ ਸਵਰੂਪ ਸ੍ਰੀ ਗੁਰੂ ਨਾਨਕ ਦੇਵ ਜੀਓ। ਜੀਆਂ ਕੀ ਜਾਣਨ ਹਾਰ, ਹਰੀ ਜਸ ਮੰਗਨ ਆਇਓ ਦਾਸ। ਸੰਤ ਮਹਾਂਪੁਰਖ ਸੰਗਤ ਸ਼੍ਰੀ ਚੰਦਰ ਜੀ ਦੇ ਦਰਬਾਰ, ਸ਼੍ਰੀ ਚੰਦਰ ਜੀ ਦੇ ਦਰਬਾਰ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਦੇ ਅੰਦਰ ਸੁਭਾਏਮਾਨ ਸਰਬੱਤ ਸੰਗਤ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਤਪਸਥਾਨ ਗੁਰਦੁਆਰਾ ਟਾਹਲੀ ਸਾਹਿਬ ਵਿਖੇ, ਜਿੱਥੇ ਅਖੰਡ ਧੂਨਾ ਬਾਬੇ ਸ਼੍ਰੀ ਚੰਦ ਜੀ ਦਾ ਚੱਲ ਰਿਹਾ ਹੈ, ਤੇ ਸਾਰੀ ਸੰਗਤ ਨੂੰ ਇਸ ਸਮਾਗਮ ਤੇ ਅੱਜ ਬਾਬਾ ਸ਼੍ਰੀ ਚੰਦ ਜੀ ਦਾ ਪੰਜ ਸੌ ਇਕੱਤੀਵਾਂ ਪ੍ਰਕਾਸ਼ ਦਿਹਾੜਾ, ਆਗਮਨ ਦਿਹਾੜਾ, ਪਿੰਡ ਕਾ ਸ਼ਹਿਰ ਕਾਦੀਆਂ, ਪਿੰਡ ਰਾਮਪੁਰ ਟਾਹਲੀ ਸਾਹਿਬ ਗੁਰਦੁਆਰਾ, ਜਿੱਥੇ ਬਾਬਾ ਨਸੀਬ ਸਿੰਘ ਜੀ ਸਾਰੀਆਂ ਸੰਗਤਾਂ ਮਹਾਂਪੁਰਖਾਂ ਨੂੰ ਪ੍ਰੇਰਿਤ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਵਿੱਚ ਸ੍ਰੀ ਅਖੰਡ ਪਾਠ ਸਾਹਿਬਾਂ ਦਾ ਭੋਗ ਪਾ ਕੇ ਅੱਜ ਤੁਸੀਂ ਮਨਾ ਰਹੇ ਹੋ। ਸਾਰੀਆਂ ਸੰਗਤਾਂ ਨੂੰ ਸਾਧ ਸੰਗਤ ਜੀ, ਆਪ ਜੀ ਨੂੰ ਪਤਾ ਹੀ ਹੈ ਕਿ ਗੁਰੂ ਨਾਨਕ ਸਾਹਿਬ ਜੀ ਦੇ ਬਾਬਾ ਸ਼੍ਰੀ ਚੰਦ ਵੱਡੇ ਸਾਹਿਬਜ਼ਾਦੇ ਸਨ, ਤੇ ਬਾਬਾ ਸ਼੍ਰੀ ਚੰਦ ਜੀ ਦਾ ਜਦੋਂ ਪ੍ਰਕਾਸ਼ ਹੋਇਆ ਸੀ ਸੁਲਤਾਨਪੁਰ ਲੋਧੀ ਦੇ ਵਿੱਚ, ਜਿੱਥੇ ਗੁਰੂ ਨਾਨਕ ਸਾਹਿਬ ਜੀ ਨੇ ਚੌਦਾਂ ਸਾਲ ਨੌ ਮਹੀਨੇ ਤੇਰਾਂ ਦਿਨ ਤਪ ਕੀਤਾ, ਜਿੱਥੇ ਬੇਬੇ ਨਾਨਕੀ ਜੀ ਬਹੁਤ ਸਮਾਂ ਰਹੀ ਹੈ। ਤੇ ਮੈਂ ਇੱਕ ਹੋਰ ਦੱਸ ਦਵਾਂ, ਸਾਧੂ ਮਹਾਂਪੁਰਖਾਂ ਨੂੰ ਪਤਾ ਹੈ, ਸੁਲਤਾਨਪੁਰ ਵਿਖੇ ਜਿੱਥੇ ਬਾਬੇ ਸ਼੍ਰੀ ਚੰਦ ਸਾਹਿਬ ਜੀ ਤੇ ਬਾਬਾ ਲਖਮੀ ਦਾਸ ਸਾਹਿਬ ਜੀ ਦਾ ਪ੍ਰਕਾਸ਼ ਹੋਇਆ, ਉਸ ਧਰਤੀ ਤੇ ਉਸ ਜਗ੍ਹਾ ਤੇ ਬੇਬੇ ਨਾਨਕੀ ਦਾ ਜਿਹੜਾ ਘਰ ਸੀ ਉਹ ਬਹੁਤ ਸਮਾਂ ਪਹਿਲਾਂ ਲੁਪਤ ਹੋ ਗਿਆ ਸੀ, ਧਰਤੀ ਦੇ ਵਿੱਚ ਦੱਬਿਆ ਹੋਇਆ ਸੀ। ਕਾਰ ਸੇਵਾ ਵਾਲਿਆਂ ਬਾਬਿਆਂ ਨੇ ਉਹਦੀ ਸੇਵਾ ਕਰਾ ਕੇ ਬਹੁਤ ਵੱਡਾ ਆਲੀਸ਼ਾਨ ਗੁਰਦੁਆਰਾ ਬਣਾਇਆ, ਤੇ ਬਾਬਾ ਸ਼੍ਰੀ ਚੰਦ ਸਾਹਿਬ ਜੀ ਨੇ ਆਪ ਬਾਬਾ ਜਗਤਾਰ ਸਿੰਘ ਜੀ ਨੂੰ ਦਰਸ਼ਨ ਦੇ ਕੇ ਉਹ ਗੁਰਦੁਆਰਾ ਢਵਾ ਕੇ ਫਿਰ ਨਵਾਂ ਬਣਾਇਆ, ਜਿੱਥੇ ਬਾਬਾ ਜੀ ਦਾ ਪ੍ਰਕਾਸ਼ ਹੋਇਆ। ਅੱਜ ਉਹ ਧਰਤੀ ਦੇ ਵਿੱਚ ਉਸੇ ਤਰ੍ਹਾਂ ਘਰ ਹੈ।
ਇਸ ਕਰਕੇ ਸਾਧ ਸੰਗਤ, ਮੈਂ ਬਾਹਲਾ ਇੱਧਰ ਨਹੀਂ ਜਾਂਦਾ। ਅੰਮ੍ਰਿਤ ਵੇਲੇ ਤੋਂ ਹੀ ਪ੍ਰਚਾਰਕ, ਰਾਗੀ, ਢਾਡੀ, ਕੀਰਤਨੀ ਹੈ, ਸਾਰੀ ਸੰਗਤ ਨੂੰ ਬਾਬਾ ਸ੍ਰੀ ਚੰਦ ਜੀ ਦੇ ਜੀਵਨ ਤੇ ਉਪਦੇਸ਼ ਦੇ ਰਹੇ ਹਨ, ਜਿੰਨੀ ਕਿ ਸਮੱਤ ਸੀ। ਪਰ ਮੈਂ ਆਪਣੀ ਸਮੱਤ ਮੁਤਾਬਕ ਬਾਬਾ ਸ੍ਰੀ ਚੰਦ ਜੀ ਮਹਾਰਾਜ, ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਜੀ ਨੇ ਸਿੱਖੀ ਦੇ ਬੂਟੇ ਲਾਏ, ਦੁਨੀਆ ਦੇ ਕੋਨੇ-ਕੋਨੇ ਵਿੱਚ ਜਾ ਕੇ ਗੁਰੂ ਨਾਨਕ ਨੇ ਸਿੱਖੀ ਦਾ ਪ੍ਰਚਾਰ ਕੀਤਾ। ਸਿੱਖ ਧਰਮ ਦੇ ਮੋਢੀ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਸਨ। ਉਹਨਾਂ ਤੋਂ ਬਾਅਦ ਉਹਨਾਂ ਦੇ ਸਾਹਿਬਜ਼ਾਦੇ ਬਾਬਾ ਸ੍ਰੀ ਚੰਦ ਜੀ ਮਹਾਰਾਜ, ਜਿਨ੍ਹਾਂ ਨੂੰ ਪਹਿਲਾ ਸਿੱਖ ਪ੍ਰਚਾਰਕ ਬਣਾ ਕੇ ਗੁਰੂ ਨਾਨਕ ਸਾਹਿਬ ਜੀ ਨੇ ਕੋਨੇ-ਕੋਨੇ ਵਿੱਚ ਤੋਰਿਆ। ਜਿੱਥੇ ਵੀ ਗੁਰੂ ਨਾਨਕ ਸਾਹਿਬ ਜੀ ਗਏ, ਚਾਹੇ ਕੰਨਿਆ ਕੁਮਾਰੀ, ਅਫਗਾਨਿਸਤਾਨ, ਚਾਹੇ ਰਸ਼ੀਆ ਹੈ, ਚਾਹੇ ਅਰਬ ਕੰਟਰੀਆਂ, ਚਾਹੇ ਜਿੱਥੇ ਵੀ ਗਏ, ਉੱਥੇ ਬਾਬੇ ਸ੍ਰੀ ਚੰਦ ਜੀ ਨੇ ਸਿੱਖੀ ਦੇ ਬੂਟਿਆਂ ਨੂੰ ਪਾਣੀ ਲਾ ਲਾ ਕੇ ਪ੍ਰਫੁੱਲਤ ਕੀਤਾ। ਸਾਧ ਸੰਗਤ ਜੀ, ਇਤਿਹਾਸ ਗਵਾਹ ਹੈ, ਕਿਉਂਕਿ ਰਸ਼ੀਆ ਵਿੱਚ ਕਿਸੇ ਨੇ ਸਿੱਖੀ ਦਾ ਪ੍ਰਚਾਰ ਨਹੀਂ ਕੀਤਾ। ਸਭ ਤੋਂ ਵੱਧ ਜਾ ਕੇ ਬਾਬੇ ਸ੍ਰੀ ਚੰਦ ਜੀ ਦੇ ਸੇਵਕ ਉਦਾਸੀ ਸੰਪਰਦਾ ਜਿਹੜੇ ਮਹਾਂਪੁਰਖ ਬੈਠੇ ਆ, ਇਹਨਾਂ ਨੇ ਜਾ ਕੇ ਉੱਥੇ ਵੀ ਝੰਡੇ ਲਾ ਲਾਏ। ਅੱਜ ਵੀ ਉਸ ਦੇਸ਼ ਦੇ ਵਿੱਚੋਂ, ਰਸ਼ੀਆ ਚੋਂ, ਦਿੱਲੀ ਗੋਬਿੰਦ ਸਦਨ, ਜਿੱਥੇ ਬਾਬਾ ਸ੍ਰੀ ਚੰਦ ਦਾ ਖੰਡ ਧੂਣੇ ਦੋ ਚੱਲ ਰਹੇ ਹਨ, ਇੱਕ ਗੋਰਿਆਂ ਵਾਸਤੇ, ਇੱਕ ਸਾਡੇ ਵਾਸਤੇ। ਪਰ ਸਾਧ ਸੰਗਤ, ਉਸ ਗੋਰਿਆਂ ਦੇ ਧੂਣੇ ਉੱਤੇ ਜਾਪ ਸਾਹਿਬ, ਚੰਡੀ ਦੀ ਵਾਰ, ਨਿਰੰਤਰ ਜਾਪ ਚੱਲ ਰਹੇ ਹਨ, ਤੇ ਦੂਸਰੇ ਧੂਣੇ ਤੇ ਜੋ ਵੀ ਸੰਗਤ ਆਉਂਦੀ ਜਾਂਦੀ ਆ, ਆਪੋ ਆਪਣੀਆਂ ਮੰਨਤਾਂ ਮੰਨਦੀ ਹੈ। ਕੋਈ ਮਾਤਰਾ ਸਾਹਿਬ ਪੜ੍ਹ ਰਿਹਾ ਹੈ, ਕੋਈ ਜਾਪ ਸਾਹਿਬ, ਕੋਈ ਚੰਡੀ ਦੀ ਵਾਰ, ਕੋਈ ਹਨੂਮਾਨ ਚਾਲੀਸਾ। ਇਸ ਤਰ੍ਹਾਂ ਸਾਰਿਆਂ ਵਾਸਤੇ ਬਣਾਇਆ ਬਾਬਾ ਵਿਰਸਾ ਸਿੰਘ ਜੀ ਨੇ। ਪਰ ਸਾਧ ਸੰਗਤ, ਮੈਂ ਦੱਸ ਰਿਹਾ ਕਿ ਜੇ ਅੱਜ ਗੁਰੂ ਗ੍ਰੰਥ ਸਾਹਿਬ ਜੀ ਤੁਹਾਡੇ ਕੋਲ ਹਨ, ਇਹ ਬਾਬੇ ਸ੍ਰੀ ਚੰਦ ਜੀ ਦੀ ਵੱਡੀ ਦੇਣ ਹੈ। ਸਭ ਤੋਂ ਪਹਿਲਾਂ ਬਾਬਾ ਸ੍ਰੀ ਚੰਦ ਜੀ ਮਹਾਰਾਜ ਜੀ ਨੇ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਚਾਰ ਧੂਣੇ, ਬਾਬਾ ਬਾਲੂ ਹਸਨਾ, ਫੂਲ ਸਾਹਿਬ, ਗੋਬਿੰਦ ਸਾਹਿਬ, ਬਾਬਾ ਅਲਮਤ ਸਾਹਿਬ, ਚਾਰਾਂ ਨੂੰ ਚੇਲੇ ਮੰਨ ਕੇ ਚਾਰ ਦਿਸ਼ਾ ਵਿੱਚ ਪ੍ਰਚਾਰ ਕਰਨ ਵਾਸਤੇ ਭੇਜਿਆ। ਕਿਹੜਾ ਪ੍ਰਚਾਰ ਸੀ? ਆ ਸਿੱਖੀ ਦਾ, ਗੁਰੂ ਨਾਨਕ ਸਾਹਿਬ ਜੀ ਦਾ। ਉਸ ਤੋਂ ਬਾਅਦ ਛੇ ਬਖਸ਼ਿਸ਼ਾਂ ਗੁਰੂ ਸਾਹਿਬ ਜੀ ਦੀਆਂ ਬਖਸ਼ਿਸ਼ਾਂ। ਉਸ ਤੋਂ ਬਾਅਦ ਜਿੱਥੋਂ ਕਾਦਰਾਬਾਦ ਤੋਂ ਬਾਬਾ ਜੀ ਆ ਕੇ ਮਹਾਂਪੁਰਖ ਬੈਠੇ ਹਨ, ਉੱਥੇ ਭਗਤਗਿਰੀ ਸੰਨਿਆਸੀ ਆਪਣੇ ਤਿੰਨ ਸੌ ਸੱਠ ਚੇਲੇ ਲੈ ਕੇ ਗਿਆ। ਜਿਹੜੇ ਚੇਲੇ ਲੈ ਕੇ ਗਿਆ, ਇੱਕ ਦਿਨ ਦੇ ਵਿੱਚ ਬਾਬਾ ਸ੍ਰੀ ਚੰਦ ਜੀ ਨੇ ਤਿੰਨ ਸੌ ਸੱਠ ਚੇਲਿਆਂ ਨੂੰ ਗੁਰੂ ਨਾਨਕ ਦੇ ਉਪਦੇਸ਼ ਨਾਲ ਜੋੜ ਕੇ ਤਿੰਨ ਸੌ ਸੱਠ ਚੇਲਿਆਂ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਭੇਜ ਕੇ ਗੁਰੂ ਨਾਨਕ ਸਾਹਿਬ ਜੀ ਦੀ ਸਿੱਖੀ ਦਾ ਪ੍ਰਚਾਰ ਕੀਤਾ। ਪਰ ਸਾਧ ਸੰਗਤ, ਇਤਿਹਾਸ ਬਹੁਤ ਵੱਡਾ ਹੈ ਕਿ ਮੈਂ ਅਰਥ ਹੀ ਦੱਸ ਰਿਹਾ ਆਪ ਨੂੰ। ਇਸ ਕਰਕੇ
ਜਦੋਂ ਗੁਰੂ ਅਮਰਦਾਸ ਜੀ ਬਾਬਾ ਸ੍ਰੀ ਚੰਦ ਸਾਹਿਬ ਜੀ ਦੇ ਦਰਸ਼ਨ ਕਰਨ ਗਏ ਬਾਠ ਸਾਹਿਬ ਦੀ ਧਰਤੀ ਤੇ, ਜਿੱਥੇ ਬਾਬਾ ਸ੍ਰੀ ਚੰਦ ਜੀ ਨੇ ਬਾਹਠ ਸਾਲ ਤਪ ਕੀਤਾ, ਉੱਥੇ ਗੁਰੂ ਅਮਰਦਾਸ ਜੀ ਨੇ ਆਪਣਾ ਸੁਪੁੱਤਰ ਬਾਬਾ ਮੋਹਨ ਜੀ ਬਾਬਾ ਸ੍ਰੀ ਚੰਦ ਜੀ ਨੂੰ ਭੇਟਾ ਕਰ ਦਿੱਤਾ। ਜਦੋਂ ਭੇਟਾ ਕੀਤਾ, ਬਾਬਾ ਸ੍ਰੀ ਚੰਦ ਜੀ ਨੇ ਗੁਰੂ ਨਾਨਕ ਦੇਵ ਜੀ ਦਾ ਨਾਮ ਇੱਕ ਓੰਕਾਰ ਸਤਿਨਾਮ ਵਾਲਾ ਜਪਾ ਕੇ ਸਮਾਧੀ ਲਾ ਦਿੱਤੀ। ਜਦੋਂ ਸਮਾਧੀ ਤੋਂ ਉੱਠੇ ਤੇ ਬਾਬਾ ਸ੍ਰੀ ਚੰਦ ਸਾਹਿਬ ਜੀ ਨੇ ਬਾਬਾ ਮੋਹਨ ਜੀ ਨੂੰ ਜਿਹੜੀਆਂ ਗੁਰੂ ਨਾਨਕ ਸਾਹਿਬ ਜੀ ਦੀਆਂ ਬਾਣੀ ਦੀਆਂ ਪੋਥੀਆਂ ਸਨ, ਉਹ ਬਾਬਾ ਮੋਹਨ ਜੀ ਨੂੰ ਦੇ ਕੇ ਗੋਬਿੰਦਵਾਲ ਸਾਹਿਬ ਭੇਜ ਦਿੱਤਾ। ਜਦੋਂ ਗੋਬਿੰਦ ਸਾਹਿਬ ਵਾਲ ਗੁਰੂ ਅਰਜਨ ਦੇਵ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕਰ ਲਿਖੇ ਲਿਖਣ ਲੱਗੇ, ਉਸ ਵੇਲੇ ਸਭ ਤੋਂ ਪਹਿਲਾਂ ਬਾਬਾ ਬੁੱਢਾ ਸਾਹਿਬ ਜੀ, ਬਾਬਾ ਭਾਈ ਗੁਰਦਾਸ ਜੀ, ਫਿਰ ਆਪ ਗੁਰੂ ਅਰਜਨ ਦੇਵ ਜੀ ਪੋਥੀਆਂ ਲੈਣ ਗੋਬਿੰਦਵਾਲ ਸਾਹਿਬ ਗਏ। ਸਾਧ ਸੰਗਤ, ਸਿੱਖੀ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਉਹ ਬਾਬੇ ਸ੍ਰੀ ਚੰਦ ਜੀ ਨੇ ਪਾਇਆ। ਅੱਜ ਇਹ ਗੁਰੂ ਗ੍ਰੰਥ ਸਾਹਿਬ ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਸਮਾਂ ਆਇਆ, ਉਸ ਵੇਲੇ ਸਾਧੋ ਕੀ ਤਲਵੰਡੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚਾਰ ਗੁਰੂ ਗ੍ਰੰਥ ਸਾਹਿਬ ਜੀ ਉਚਾਰਨ ਕੀਤੇ। ਉਹਨਾਂ ਵਿੱਚੋਂ ਇੱਕ ਗੁਰੂ ਗ੍ਰੰਥ ਸਾਹਿਬ ਇਹ ਉਦਾਸੀ ਮਹਾਂਪੁਰਖਾਂ ਨੂੰ ਆਪ ਦੇ ਦਿੱਤਾ ਸਿਗਨੇਚਰ ਕਰਕੇ ਕਿ ਘਰ ਘਰ ਜਾ ਕੇ ਸਿੱਖੀ ਦਾ ਪ੍ਰਚਾਰ ਕਰੋ। ਅੱਜ ਉਹ ਗੁਰੂ ਗ੍ਰੰਥ ਸਾਹਿਬ ਖਰੜ ਵਿਖੇ ਉਦਾਸੀ ਸੰਤਾਂ ਦੇ ਕੋਲੇ ਪਿਆ, ਜਿਹੜਾ ਵੀ ਦਰਸ਼ਨ ਕਰਦਾ ਉਹਦੇ ਧੰਨ ਭਾਗ ਹਨ। ਪਰ ਸਾਧ ਸੰਗਤ, ਮੈਂ ਇਹੋ ਹੀ ਦੱਸਣਾ ਚਾਹੁੰਦਾ ਸੀ ਕਿ ਅੱਜ ਜਿਹੜੇ ਕਿੰਤੂ ਪਰੰਤੂ ਕਰਦੇ ਹਨ, ਬਾਬਾ ਸ੍ਰੀ ਚੰਦ ਜੀ ਨੇ ਕਹਿਣਾ ਨਹੀਂ ਮੰਨਿਆ। ਸਾਧ ਸੰਗਤ, ਮੈਂ ਪੁੱਛਣਾ ਚਾਹੁੰਦਾ, ਗੁਰੂ ਨਾਨਕ ਸਾਹਿਬ ਜੀ ਦੇ ਗੱਦੀ ਦੇ ਵਾਰਸ ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ, ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਜੀ, ਜਿਹੜੇ ਆਪਣੇ ਸਾਹਿਬਜ਼ਾਦੇ ਬਾਬਾ ਸ੍ਰੀ ਚੰਦ ਜੀ ਨੂੰ ਭੇਟਾ ਕਰਦੇ ਰਹੇ, ਅੱਜ ਅਸੀਂ ਉੱਠ ਕੇ ਕੋਈ ਗੱਲ ਨਹੀਂ ਬਾਤ ਨਹੀਂ, ਇੱਕੋ ਹੀ ਤੁਕ ਲੈ ਲੈਂਦੇ ਗੁਰੂ ਗ੍ਰੰਥ ਸਾਹਿਬ ਵਿੱਚੋਂ, ਪੁੱਤਰੀ ਕੌਲ ਨਾ ਪਾਲਿਓ, ਜਿਹੜੀ ਸੱਤੇ ਬਲਵੰਡੇ ਦੀ ਰਾਮਕਲੀ ਦੀ ਰਾਗ ਦੀ ਵਾਰ ਦੀ ਤੁਕ ਹੈ, ਉਹ ਸਾਡੇ ਵਾਸਤੇ ਨਹੀਂ ਹੈ, ਉਹ ਪੁੱਤਰੀ ਵਾਸਤੇ ਹੈ ਕਿ ਉਹਨਾਂ ਦੀ ਬੱਚੀ ਦਾ ਵਿਵਾਹ ਸੀ। ਸਾਰੇ ਮਹਾਂਪੁਰਖਾਂ ਨੂੰ ਪਤਾ, ਉਹ ਚੱਕ ਕੇ ਅਸੀਂ ਜੋੜ ਦਿੰਦੇ ਆ ਬਾਬਾ ਸ੍ਰੀ ਚੰਦ ਜੀ ਨਾਲ।